ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਸਾਰੇ ਹੀ ਆਪਦੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੇ ਅੱਜ ਇੱਕ ਮੈਂ ਤੁਹਾਨੂੰ ਸੁਹਾਗ ਸੁਣਾਉਣੀ ਆ। ਇਹ ਬਹੁਤ ਹੀ ਸੋਹਣਾ ਸੁਹਾਗ ਹੈ ਤੇ ਇਹਦੇ ਬੋਲ ਹਨ, ਲਾਇਆ ਅੰਬ ਬੂਟਾ ਨਾਲੇ ਬੇਰੀਆਂ। ਇੱਕ ਧੀ ਆਪਣੇ ਬਾਪ ਨੂੰ ਕਹਿੰਦੀ ਹੈ ਤੇ ਅੰਬ ਬੂਟੇ ਦਾ ਮਤਲਬ ਹੈ ਵੀ ਇੱਕ ਅੰਬ ਤੇ ਬੇਰੀ ਦਾ ਇਹ ਮਤਲਬ ਹੁੰਦਾ ਹੈ। ਧੀ ਨੇ ਕਿਉਂ ਕਿਹਾ ਵੀ ਜਦੋਂ ਪਹਿਲੇ ਜ਼ਮਾਨੇ, ਭਲੇ ਜ਼ਮਾਨੇ ਹੁੰਦੇ ਸੀ ਤੇ ਜਿਹੜੀਆਂ ਸੱਸਾਂ ਮਾਵਾਂ ਹੁੰਦੀਆਂ ਸੀ ਨਾ, ਉਹਨਾਂ ਨੇ ਧੀ ਤੇ ਪੁੱਤ ਨੂੰ ਇਸ ਤਰ੍ਹਾਂ ਕਰਕੇ ਇਹ ਕਹਾਵਤ ਬਣਾਈ ਸੀ ਵੀ ਅੰਬ ਵੀ ਪਾਲਣਾ ਤੇ ਬੇਰੀ ਵੀ ਪਾਲਣੀ, ਜਾਂ ਕਹਿ ਦੇਣਾ ਅੰਬ ਵੀ ਪਾਲਣਾ ਤੇ ਕਿੱਕਰ ਵੀ ਪਾਲਣਾ, ਕਿਉਂਕਿ ਉਹਨਾਂ ਨੂੰ ਕੰਡੇ ਹੁੰਦੇ ਆ। ਤੇ ਜਿਹੜਾ ਕਿੱਕਰ ਤੇ ਬੇਰੀ ਹੁੰਦੀ, ਇਹਦੀ ਮਿਆਦ ਘੱਟ ਹੁੰਦੀ ਹੈ, ਇਹਨੂੰ ਛੇਤੀ ਹੀ ਵੱਢ ਕੇ ਤੇ ਅਗਾਂਹ ਹੋਰ ਨਵੇਂ ਰੁੱਖ ਲਾਏ ਜਾਂਦੇ। ਪਰ ਜਿਹੜਾ ਅੰਬ ਹੁੰਦਾ ਹੈ, ਇਹਦਾ ਬਹੁਤ ਚਿਰ ਫਲ ਲੋਕ ਖਾਂਦੇ ਆ। ਪਹਿਲੀ ਗੱਲ ਤਾਂ ਪਹਿਲੇ ਜ਼ਮਾਨਿਆਂ ਵਿੱਚ ਜਿਹੜੇ ਦੇਸੀ ਅੰਬ ਹੁੰਦੇ ਸੀ, ਉਹਨਾਂ ਦੀ ਉਮਰ ਵੀ ਬਹੁਤ ਹੁੰਦੀ ਸੀ, ਪਰ ਉਹ ਗਿੜਕ ਬੀਜ ਕੇ ਬੀਜ ਤੋਂ ਤਿਆਰ ਹੁੰਦੇ ਸੀ ਤੇ ਉਹਨਾਂ ਨੂੰ ਲੋਕ ਬਹੁਤ ਚਿਰ ਰੱਖਦੇ ਸੀ ਤੇ 8-10 ਸਾਲ ਤੱਕ ਤਾਂ ਉਹ ਫਲ ਹੀ ਨਹੀਂ ਸੀ ਦਿੰਦਾ ਹੁੰਦਾ। ਉਹਦੀ ਪੂਰੀ ਉਮਰ ਹੁੰਦੀ ਸੀ, ਪੂਰਾ ਪੌਦਾ ਬਣਦਾ ਸੀ ਤੇ ਫਿਰ ਉਹ ਰੁੱਖ ਬਣ ਕੇ ਫਲ ਦਿੰਦਾ ਸੀ। ਤੇ ਇਸ ਕਰਕੇ ਅੰਬ ਦੇ ਨਾਲ ਪੁੱਤ ਦਾ ਨਾਂ ਜੋੜਿਆ ਤੇ ਧੀ ਦਾ ਬੇਰੀ ਤੇ ਕਿੱਕਰ ਨਾਲ ਜੋੜਤਾ ਵੀ ਕਿੱਕਰ ਵੀ ਪਾਲਣਾ ਤੇ ਅੰਬ ਵੀ ਪਾਲਣਾ। ਇਹ ਗੱਲ ਕਹਿੰਦੀਆਂ ਸੀ ਬੀਬੀਆਂ ਪਹਿਲੀਆਂ। ਅੱਜ ਵੀ ਜਿਹੜੀ ਕੋਈ ਬੀਬੀ ਪੁਰਾਣੀ ਹੋਏਗੀ, ਉਹ ਇਹ ਗੱਲ ਜ਼ਰੂਰ ਉਹਨੂੰ ਯਾਦ ਹੋਵੇਗੀ ਵੀ ਇਹ ਜ਼ਰੂਰ ਕਹਿੰਦੀਆਂ ਸੀ ਅੱਗੇ, ਆਮ ਹੀ ਕਹਾਵਤ ਸੀ। ਤੇ ਇਸ ਧੀ ਨੇ ਵੀ ਇਹੋ ਗੱਲ ਕਹੀ ਵੀ ਕਿੱਕਰ ਦੇ ਨਾਲ ਵੀ ਜਿਵੇਂ ਕਿੱਕਰ ਨੂੰ ਪੁੱਟ ਦਈਦਾ ਛੇਤੀ ਤੇ ਬੇਰੀ ਨੂੰ ਪੁੱਟ ਦਈਦਾ ਏ, ਉਵੇਂ ਮੈਨੂੰ ਵੀ ਬਾਬਲ ਤੂੰ ਤੋਰ ਦੇਣਾ ਹੈ ਤੇ ਪੁੱਤਰ ਨੂੰ ਤੂੰ ਘਰੇ ਰੱਖਣਾ, ਜਿਵੇਂ ਅੰਬ ਦੇ ਬੂਟੇ ਨਾਲ ਤੁਸੀਂ ਪਿਆਰ ਕਰਦੇ ਜੇ। ਤੇ ਉਹ ਫਿਰ ਜਿਹੜੀ ਧੀ ਹੁੰਦੀ ਹੈ, ਇਹ ਤਿੰਨ ਚਾਰ ਥਾਂ, ਚਾਰ ਥਾਂ ਇਹਦੇ ਹੁੰਦੇ ਹਨ ਵੀ ਉੱਥੋਂ ਪੁੱਟੀ ਉੱਥੇ ਲਾਤੀ, ਉੱਥੋਂ ਪੁੱਟੀ ਉੱਥੇ ਲਾਤੀ, ਉਹ ਗੱਲ ਬਣਦੀ ਹੈ। ਪਹਿਲਾਂ ਉਹ ਤਾਂ ਬਾਪ ਦੇ ਘਰੇ ਰਹਿੰਦੀ ਹੈ ਤੇ ਜਿਹੜਾ ਪੁੱਤਰ ਹੁੰਦਾ ਹੈ, ਉਹ ਅੰਬ ਵਾਂਗੂ ਇੱਕੇ ਘਰ ਵਿੱਚ ਹੀ ਹੁੰਦਾ ਹੈ। ਉੱਥੇ ਹੀ ਉਹ ਜਵਾਨ ਹੁੰਦਾ ਹੈ, ਬਚਪਨ ਹੁੰਦਾ ਹੈ, ਉੱਥੇ ਹੀ ਉਹ ਬੁੱਢਾ ਬੁਢੇਪਾ ਹੋ ਕੇ ਅੰਤ ਸਮਾਂ ਉਹਦਾ ਉੱਥੇ ਹੀ ਆਉਂਦਾ ਹੈ। ਪਰ ਧੀ ਦੇ ਘਰ ਵੇਖੋ ਕਿੰਨੇ ਬਣਦੇ। ਉਹ ਪਹਿਲਾਂ ਤਾਂ ਜਵਾਨੀ ਜਿਹੜੀ ਬਚਪਨ ਦੀ ਹੁੰਦੀ ਹੈ, ਸਾਰੀ ਮਾਂ ਪਿਓ ਦੇ ਘਰੇ ਲਾ ਦਿੰਦੀ ਹੈ ਤੇ ਬਾਅਦ ਦੇ ਵਿੱਚ ਜਦੋਂ ਧੀ ਵਿਆਹੀ ਜਾਂਦੀ ਹੈ, ਪਹਿਲਾਂ ਤਾਂ ਮਾਂ ਦੀਆਂ ਝਿੜਕਾਂ ਲੈਂਦੀ ਹੈ। ਮਾਂ ਵੀ ਇਹੋ ਗੱਲ ਹੀ ਕਹਿ ਦਿੰਦੀ, ਜੇ ਉਹ ਥੋੜ੍ਹੀ ਜਿਹੀ ਗਲਤੀ ਕਰੇ ਤੇ ਕਹਿ ਦਿੰਦੀ, ਤੈਨੂੰ ਸੱਸ ਦੇ ਵੱਸ ਪਾਵਾਂਗੇ, ਜਦੋਂ ਸੱਸ ਦੇ ਵੱਸ ਪਈਓਂ ਫਿਰ ਪਤਾ ਲੱਗੂ। ਉਦੋਂ ਉਹ ਵੀ ਇਹੋ ਗੱਲ ਹੀ ਕਹਿ ਦਿੰਦੀ, ਕੋਈ ਨਹੀਂ, ਆਹ ਥੋੜ੍ਹਾ ਜਿਹਾ ਸਮਾਂ ਹੈਗਾ, ਤੈਨੂੰ ਸਹੁਰੇ ਘਲਾਉਂਦੇ ਹਾਂ, ਫਿਰ ਤੈਨੂੰ ਸਮਝ ਆਵੇਗੀ ਵੀ ਕੰਮ ਕਿਵੇਂ ਕਰੀਦਾ। ਅੱਜ ਕੱਲ੍ਹ ਤਾਂ ਭਾਵੇਂ ਕੋਈ ਕਹਿੰਦਾ ਜੇ ਨਹੀਂ, ਪਹਿਲਾਂ ਭਲਿਆਂ ਜ਼ਮਾਨਿਆਂ ਵਿੱਚ ਮਾਵਾਂ ਵੀ ਇਹ ਗੱਲ ਕਹਿ ਦਿੰਦੀਆਂ ਸੀ, ਕਿਉਂਕਿ ਉਦੋਂ ਦਾਜ ਬਣਾਉਣੇ ਪੈਂਦੇ ਸੀ, ਹਰ ਇੱਕ ਚੀਜ਼ ਕੰਮ ਹੱਥੀਂ ਸਿੱਖਣਾ ਪੈਂਦਾ ਸੀ।
اوہ فیر جدوں دھی سوہرے ਜਾਂਦੀ ਹੈ ਤੇ ਸੋਹਰੇ ਜਾ ਕੇ ਵੀ ਇਹੋ ਗੱਲ ਹੁੰਦੀ ਹੈ। ਅੱਗੇ ਸੱਸ ਹੁੰਦੀ ਹੈ ਤੇ ਸੱਸ ਵੀ ਹਰ ਕੰਮ 'ਤੇ, ਪਰਿਵਾਰ ਵੱਡੇ ਹੁੰਦੇ ਸੀ ਉਦੋਂ, ਉਦੋਂ ਵੱਡਿਆਂ ਪਰਿਵਾਰਾਂ ਵਿੱਚ ਝਿੜਕਾਂ ਵੀ ਮਿਲਦੀਆਂ ਸੀ। ਕਿਸੇ ਵੇਲੇ ਸੱਸ ਮਾਂ ਵੀ ਝਿੜਕ ਦਿੰਦੀ ਸੀ, ਐਂ ਨਹੀਂ ਸੀ ਕੋਈ ਉਹਦੀ ਦੁਸ਼ਮਣੀ ਹੁੰਦੀ ਸੀ। ਉਹ ਮਾਂ ਤੇ ਸੱਸ ਜਿਹੜੀਆਂ ਸੀ, ਉਹ ਇੱਕ ਅਕਲ ਸਿਖਾਉਣ ਪਿੱਛੇ ਆਂਹਦੇ, ਮਾਵਾਂ ਲਾਡ ਲਡਾ ਧੀਆਂ ਨੂੰ ਵਿਗਾੜਨ ਨੀ, ਸੱਸਾਂ ਦੇ ਦੇ ਮੱਤਾਂ ਉਮਰ ਸੁਧਾਰਨ ਨੀ। ਜੇਹੜੀ ਸੱਸ ਹੁੰਦੀ ਹੈ, ਉਹ ਨੂੰਹ ਨੂੰ ਮੱਤ ਤੋਂ ਹੀ, ਮੱਤ ਕੁਮੱਤ ਤੋਂ ਕਹਿ ਦਿੰਦੀ ਹੈ, ਪਰ ਉਹ ਫੇਰ ਵੀ ਅੱਗੋਂ ਬੋਲਦੀ ਨਹੀਂ। ਜਦੋਂ ਉਹ ਬਾਹਰ ਜਾਂਦੀਆਂ ਸੀ, ਉਦੋਂ ਵੀ ਦੂਹਰਾ ਲੀੜਾ ਲੈ ਕੇ ਜਾਂਦੀਆਂ ਸੀ, ਕਦੀ ਕਿਸੇ ਦੇ ਮੱਥੇ ਨਹੀਂ ਸੀ ਲੱਗਦੀਆਂ। ਉਦੋਂ ਅੱਗੇ ਫਿਰ ਜਦੋਂ ਬਚਪਨ ਤੋਂ ਜਵਾਨੀ ਦੇ ਵਿੱਚ ਸਹੁਰਿਆਂ ਦੇ ਘਰੇ ਵੀ ਕੰਮ ਕੀਤਾ, ਉਦੋਂ ਅੱਗੇ ਫਿਰ ਆਪਦਾ ਪਰਿਵਾਰ ਹੋ ਗਿਆ, ਉਹਨਾਂ ਨੂੰ ਸੰਭਾਲਿਆ, ਪੜ੍ਹਾਇਆ ਲਿਖਾਇਆ, ਸਾਰਾ ਕੁਛ ਕੀਤਾ। ਉਦੋਂ ਵੀ ਉਹ ਟੈਨਸ਼ਨ ਵਿੱਚ ਰਹਿੰਦੀ ਸੀ, ਸਾਰਾ ਕੁਛ ਉਹ ਬੋਝ ਸਿਰ 'ਤੇ ਚੁੱਕ ਕੇ ਹੀ ਕੰਮ ਕਰਦੀ ਸੀ। ਬਾਅਦ ਵਿੱਚ ਜਦੋਂ ਚੌਥੀ ਵਾਰੀ ਬੁਢੇਪੇ ਦੀ ਆਉਂਦੀ ਹੈ ਤੇ ਬੁਢੇਪੇ ਵਿੱਚ ਸੱਸ ਬਣਦੀ ਹੈ ਤੇ ਉਹ ਉਦੋਂ ਉਹਦਾ ਸਰੀਰ ਵੀ ਸਾਥ ਨਹੀਂ ਦਿੰਦਾ ਤੇ ਫਿਰ ਬੱਚੇ ਵੀ ਇਹ ਗੱਲ ਕਹਿ ਦਿੰਦੇ ਵੀ ਮਾਤਾ, ਤੈਨੂੰ ਬੜਾ ਬੋਲਣ ਦਾ ਪਤਾ। ਉਹ ਬਸ ਮਾਤਾ ਦੀ ਚਾਰੇ ਪੜਾਅ ਜਿਹੜੇ ਹੁੰਦੇ, ਉਹ ਇਸੇ ਤਰ੍ਹਾਂ ਹੀ ਲੰਘ ਜਾਂਦੇ, ਕਿਉਂਕਿ ਉਹਦਾ ਇੱਕ ਧੀ ਦਾ ਘਰ ਨਹੀਂ ਬਣਦਾ। ਹੈ ਤਾਂ ਭਾਵੇਂ ਬੁੱਢੀ ਹੈ, ਭਾਵੇਂ ਜਵਾਨ ਹੈ, ਭਾਵੇਂ ਨੂੰਹ ਹੈ, ਹੈ ਤਾਂ ਇੱਕ ਧੀ ਹੈ ਨਾ। ਧੀ ਤਾਂ ਹਰ ਇੱਕ ਨੇ ਪਹਿਲਾਂ ਧੀ ਬਣਦੀ ਹੈ, ਧੀ ਤੋਂ ਹੀ ਅੱਗੇ ਸਾਰੇ ਰਿਸ਼ਤੇ ਬਣਦੇ। ਇਸੇ ਤਰ੍ਹਾਂ ਉਸ ਧੀ ਨੇ ਵੀ ਇਹ ਗੱਲ ਕਹੀ ਤੇ ਉਹਦਾ ਕਹਿੰਦੀ ਵੀ ਮੇਰਾ ਤੂੰ ਵਿਆਹ ਕਰ ਦੇਣਾ ਏ ਤੇ ਬੇਰੀ ਆਕੂੰ ਮੈਨੂੰ ਤਾਂ ਤੂੰ ਗਾਂਹ ਤੋਰ ਦੇਣਾ ਤੇ ਅੰਬ ਬੂਟਾ ਤੂੰ ਘਰੇ ਲਾਇਆ। ਤੇ ਫਿਰ ਉਹਦੇ ਬੋਲ ਸੁਣੋ, ਉਹ ਕੀ ਕਹਿੰਦੀ ਹੈ। ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਲਾਇਆ ਅੰਬ ਬੂਟਾ ਨਾਲੇ ਬੇਰੀਆਂ, ਹੁਣ ਨਾ ਆਖੀਂ ਦਾਦਾ ਪੋਤੀ ਮੇਰੀ ਆ, ਹੁਣ ਨਾ ਆਖੀਂ ਦਾਦਾ ਪੋਤੀ ਮੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ। ਕਦੀ ਆਵਾਂਗੇ, ਕਦੀ ਜਾਵਾਂਗੇ, ਕਦੀ ਆਵਾਂਗੇ, ਕਦੀ ਜਾਵਾਂਗੇ, ਨਹੀਂ ਤੇ ਫੇਰ ਪਰਦੇਸ ਨੂੰ ਉੱਡ ਜਾਵਾਂਗੇ, ਫੇਰ ਵਿੱਚ ਜਹਾਜ਼ੇ ਚੜ੍ਹ ਜਾਵਾਂਗੇ। ਲਾਇਆ ਅੰਬ ਬੂਟਾ ਨਾਲੇ ਬੇਰੀਆ, ਲਾਇਆ ਅੰਬ ਬੂਟਾ ਨਾਲੇ ਬੇਰੀਆ।
ਹੁਣ ਨਾ ਆਖੀਂ ਬਾਬਲ ਧੀ ਮੇਰੀ ਆ, ਹੁਣ ਨਾ ਆਖੀਂ ਬਾਬਲ ਧੀ ਮੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ। ਕਦੀ ਆਵਾਂਗੇ, ਕਦੇ ਜਾਵਾਂਗੇ, ਕਦੇ ਆਵਾਂਗੇ, ਕਦੇ ਜਾਵਾਂਗੇ, ਫਿਰ ਪਰਦੇਸ ਨੂੰ ਉੱਡ ਜਾਵਾਂਗੇ, ਫਿਰ ਵਿੱਚ ਜਹਾਜ਼ੇ ਚੜ੍ਹ ਜਾਵਾਂਗੇ। ਲਾਇਆ ਅੰਬ ਬੂਟਾ ਨਾਲੇ ਬੇਰੀ ਆ, ਲਾਇਆ ਅੰਬ ਬੂਟਾ ਨਾਲੇ ਬੇਰੀ ਆ। ਹੁਣ ਨਾ ਆਖੀਂ ਵੀਰਾ ਭੈਣ ਮੇਰੀ ਆ, ਹੁਣ ਨਾ ਆਖੀਂ ਵੀਰਾ ਭੈਣ ਮੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ। ਕਦੇ ਆਵਾਂਗੇ, ਕਦੇ ਜਾਵਾਂਗੇ, ਕਦੇ ਆਵਾਂਗੇ, ਕਦੇ ਜਾਵਾਂਗੇ, ਫੇਰ ਵਿੱਚ ਪਰਦੇਸੀ ਡੇਰੇ ਲਾਵਾਂਗੇ, ਫੇਰ ਵਿੱਚ ਪਰਦੇਸੀ ਡੇਰੇ ਲਾਵਾਂਗੇ, ਫੇਰ ਵਿੱਚ ਜਹਾਜ਼ੇ ਚੜ੍ਹ ਜਾਵਾਂਗੇ, ਫੇਰ ਵਿੱਚ ਜਹਾਜ਼ੇ ਚੜ੍ਹ ਜਾਵਾਂਗੇ। ਲਾਇਆ ਅੰਬ ਬੂਟਾ ਨਾਲੇ ਬੇਰੀ ਆ, ਲਾਇਆ ਅੰਬ ਬੂਟਾ ਨਾਲੇ ਬੇਰੀ ਆ। ਹੁਣ ਨਾ ਆਖੀਂ ਚਾਚਾ ਭਤੀਜੀ ਮੇਰੀ ਆ, ਹੁਣ ਨਾ ਆਖੀਂ ਚਾਚਾ ਭਤੀਜੀ ਮੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ, ਸਾਡੀ ਜੋਗੀਆਂ ਵਾਲੀ ਫੇਰੀ ਆ। ਕਦੀ ਆਵਾਂਗੇ, ਕਦੀ ਜਾਵਾਂਗੇ, ਕਦੀ ਆਵਾਂਗੇ, ਕਦੀ ਜਾਵਾਂਗੇ।
ਫਿਰ ਪਰਦੇਸ ਨੂੰ ਉੱਠ ਜਾਵਾਂਗੇ, ਫਿਰ ਵਿੱਚ ਜਹਾਜ਼ੇ ਚੜ੍ਹ ਜਾਵਾਂਗੇ। ਲਾਇਆ ਅੰਬ ਬੂਟਾ ਨਾਲੇ ਬੇਰੀਆ, ਲਾਇਆ ਅੰਬ ਬੂਟਾ ਨਾਲੇ ਬੇਰੀਆ। ਲਓ ਜੀ, ਇਹ ਇੱਕ ਪੰਜਾਬੀ ਲੋਕ ਗੀਤ ਹੈ, ਕਿਉਂਕਿ ਮੇਰਾ ਆਪਦਾ ਵੀ ਮਨ ਥੋੜ੍ਹਾ ਜਿਹਾ ਵੈਰਾਗ ਵਿੱਚ ਆ ਗਿਆ, ਕਿਉਂਕਿ ਧੀਆਂ ਦਾ ਰਿਸ਼ਤਾ ਹੀ ਇਸੇ ਤਰ੍ਹਾਂ ਦਾ ਹੁੰਦਾ ਹੈ। ਤੇ ਇਹ ਉਸ ਧੀ ਨੇ ਇਹ ਗੱਲ ਕਹੀ ਵੀ ਸਾਡਾ ਕੀ ਆ, ਅੱਜ ਵੀ ਹੁੰਦਾ ਹੀ ਆ, ਧੀਆਂ ਪਰਦੇਸ ਨੂੰ ਚਲੀਆਂ ਜਾਂਦੀਆਂ ਤੇ ਜਹਾਜ਼ੇ ਚੜ੍ਹ ਜਾਂਦੀਆਂ ਨੇ। ਇਹੋ ਹੀ ਹੁਣ ਦੇ ਹਾਲਾਤ ਨੇ ਤੇ ਇਹੋ ਹੀ ਪਹਿਲਾਂ ਵੀ ਸੀ। ਧੀਆਂ ਜਦੋਂ ਉਹਨਾਂ ਦੇ ਵਿਆਹ ਹੋ ਜਾਂਦੇ ਸੀ, ਉਹ ਦੂਰ ਚਲੀਆਂ ਜਾਂਦੀਆਂ ਸੀ ਤੇ ਉਹ ਦਰਿਆਵਾਂ ਤੋਂ ਪਾਰ ਹੁੰਦੀਆਂ ਸੀ ਤੇ ਉਹਨਾਂ ਨੂੰ ਮਿਲਣ ਦਾ ਬਹੁਤ ਵਿਛੋੜਾ ਹੁੰਦਾ ਸੀ। ਤੇ ਅੱਜ ਵੀ ਧੀਆਂ ਸਮੁੰਦਰਾਂ ਤੋਂ ਪਾਰ ਏ ਤੇ ਜਹਾਜ਼ਾਂ 'ਚ ਚੜ੍ਹ ਗਈਆਂ ਤੇ ਉਹ ਵੀ ਮਿਲਣ ਨੂੰ ਤਰਸਦੀਆਂ, ਪਰ ਜਦੋਂ ਹੋ ਕੇ ਚਲੀਆਂ ਜਾਂਦੀਆਂ, ਉਦੋਂ ਵੀ ਫਿਰ ਮਨ ਨੂੰ, ਮਾਵਾਂ ਪਿਓਵਾਂ ਨੂੰ, ਜੋ ਰਿਸ਼ਤੇਦਾਰ ਭੈਣ ਭਰਾ, ਉਦੋਂ ਵੀ ਦੁੱਖ ਹੁੰਦਾ ਹੈ। ਇਸੇ ਤਰ੍ਹਾਂ ਇਹ ਵੀ ਇੱਕ ਪੰਜਾਬੀ ਲੋਕ ਗੀਤ ਸੁਹਾਗ। ਜੇ ਤੁਹਾਨੂੰ ਚੰਗਾ ਲੱਗਿਆ ਤੇ ਲਾਈਕ ਸ਼ੇਅਰ ਕਰਿਓ ਤੇ ਮੈਨੂੰ ਦਿਓ ਆਗਿਆ, ਕਿਉਂਕਿ ਮੇਰਾ ਮਨ ਆਪਦਾ ਵੀ ਉਦਾਸ ਹੈ।